ਆਇਓ ਤਾਈ, ਬਹਿ ਜਾ।
ਆ ਜਾ। ਹਾਏ ਹਾਏ। ਕੁੜੇ ਆ ਤਾਂ ਬਾਹਲਾ ਹੀ ਕਮਰਾ ਜਿਹਾ ਸਜਾ ਰੱਖਿਆ, ਬੁਲਬੁਲੇ ਬਲਬਲੇ ਜੇ ਲਾ ਰੱਖੇ ਐ।
ਇਹ ਤਾਂ ਜਨਮ ਦਿਨ ਸੀ ਮੇਰੀ ਮਾਸੀ ਦੀ ਕੁੜੀ ਦਾ।
ਅੱਛਾ।
ਹਾਂ, ਤੇ ਉਹਦਾ ਜਨਮ ਦਿਨ ਮਨਾਇਆ ਸੀ ਅਸੀਂ ਕੱਲ।
ਆ ਥੋੜਾ ਚਿਰ ਹੋ ਗਿਆ, ਉਦੋਂ ਵੀ ਭਾਈ ਤੁਸੀਂ ਤਾਂ ਜਨਮ ਦਿਨ ਮਨਾ ਰੱਖਿਆ ਸੀ।
ਤਾਈ ਫਿਰ ਆਈ ਆ, ਉਦੋਂ ਮੁੰਡੇ ਦਾ ਸੀ ਮੇਰੇ ਦਾ।
ਅੱਛਾ।
ਹਾਂ।
ਚੱਲ ਭਾਈ ਵਧੀਆ। ਹਾਂ, ਤੇ ਹੋਰ ਦੱਸ, ਕੰਮ ਧੰਦਾ ਨਿਬੇੜ ਲਿਆ?
ਹਾਂ ਠੀਕ ਆ ਤਾਈ, ਵਧੀਆ। ਬਸ ਤੇਰੇ ਆਈ ਤੋਂ ਰੋਟੀ ਬਸ ਬਣਾ ਕੇ ਹਟੀ ਆ ਮੈਂ ਹੁਣ।
ਤੇ ਤੇਰੀ ਸੱਸ?
ਸੱਸ ਮੇਰੇ ਚਿੱਤ ਜਿਹਾ ਢਿੱਲਾ ਸੀ, ਪਈ ਆ ਉੱਤੇ ਸੱਸ ਤਾਂ ਮੇਰੀ।
ਅੱਛਾ, ਕੀ ਗੱਲ, ਬੁਖਾਰ ਬਖੂਰ ਹੈ ਕਿ ਕੁਛ ਦੁਖਦਾ ਹੈ?
ਹਾਂ। ਨਾ, ਉਹ ਸਿਰ ਜਿਹਾ ਦੁਖੀ ਆਂਦਾ ਸੀ ਉਹਦਾ, ਉਹ ਕਹਿੰਦੀ ਸੀ ਬੀਪੀ ਜਿਹਾ ਘਟਿਆ ਗਾ।
ਸਤਿ ਸ੍ਰੀ ਅਕਾਲ ਪੁੱਤ, ਹੋਰ ਕਿਵੇਂ ਆ? ਹੈਂ, ਸਕੂਲ ਜਾਣਾ ਨਾ? ਹੈਂ, ਸਿਆਣਾ ਭਾਈ ਜਵਾਕ ਤਾਂ ਤੁਹਾਡਾ। ਕਿੰਨਵੀਂ ਚ ਪੜਦਾ?
ਹੋਰ ਸਕੂਲ ਜਾਂਦਾ,
ਅੱਛਾ, ਐਲ ਕੇ ਜੀ ਚ। ਚੱਲ ਭਾਈ।
ਟਿਊਸ਼ਨ ਜਾਣ ਲੱਗ ਗਿਆ, ਛੇ ਸਾਢੇ ਕੁ ਛੇ ਵਜੇ ਆਉਂਦਾ ਟਿਊਸ਼ਨ ਤੋਂ।
ਅੱਛਾ, ਚੱਲ ਵਧੀਆ ਪੁੱਤ, ਪੜਿਆ ਕਰ ਚੰਗਾ ਧਿਆਨ ਲਾ ਕੇ।
ਹੋਰ ਤਾਈ।
ਹੋਰ ਤੇ ਚੱਲ ਮੈਂ ਤਾਂ ਤੈਨੂੰ ਐ ਕਹਿੰਦੀ ਸੀ, ਸਿਰ ਤਾਂ ਉਹਦਾ ਦੁਖਦਾ, ਉਹਨੂੰ ਤਾਂ ਪਈ ਰਹਿਣ ਦੇ।
ਹਾਂ।
ਤੇ ਮੈਂ ਤਾਂ ਤੈਨੂੰ ਐ ਕਹਿੰਦੀ ਸੀ, ਅੱਜ ਸਾਡੀ ਨਾ ਮੈਸ ਨਹੀਂ ਮਿਲੀ, ਤੇ ਜੇ ਤੂੰ ਗੜਬੀ ਕੁ ਦੁੱਧ ਦੀ ਦੇ ਦੇ।
ਅੱਛਾ। ਦੁੱਧ ਕੋਈ ਨਾ ਜੇ ਤਾਈ, ਚੱਲ ਦੇਖ ਲੈਂਦੇ ਹਾਂ, ਮੈਂ ਲੈ ਜੀ ਥੋੜਾ ਜਿਹਾ ਤੋਂ।
ਹਾਂ, ਫਿਰ ਤਾਂ ਕੀ ਪਤਾ ਚੱਲ ਘੰਟੇ ਕੁ ਤੱਕ ਮਿਲ ਹੀ ਜਾਵੇ।
ਤੇ ਤਾਈ ਮੈਂ ਤੁਹਾਨੂੰ ਆਖਿਆ ਤਾਂ ਸੀ ਦੁੱਧ ਸਾਡਾ ਲਾ ਲਓ ਤੁਸੀਂ।
ਨਹੀਂ ਭਾਈ, ਕੀ ਕਰੀਏ, ਤੁਹਾਡਾ ਦੁੱਧ ਹੁਣ ਕਿਵੇਂ ਲਾ ਲਈਏ? ਹੁਣ ਤਾਂ ਅਸੀਂ ਲਾ ਰੱਖਿਆ ਸਾਰਿਆਂ ਦੇ। ਤੇ ਪਹਿਲਾਂ ਉਦੋਂ ਤੇਰੀ ਸੱਸ ਨੂੰ ਕਿਹਾ, ਇਹਨੇ ਤਾਂ ਭਾਈ ਕੋਈ ਗੱਲ ਦਾ ਜਵਾਬ ਸਵਾਬ ਹੀ ਨਹੀਂ ਦਿੱਤਾ, ਫਿਰ ਹਾਰ ਕੇ ਅਸੀਂ ਸਾਨੂੰ ਲਾਉਣਾ ਪਿਆ।
ਤਾਈ ਇਹਨੂੰ ਕੀ ਹਿਸਾਬ ਕਿਤਾਬ ਮੈਂ ਕਰਨਾ, ਮੈਂ ਤੈਨੂੰ ਆਖਿਆ ਸੀ ਜੇ ਸਾਡਾ ਦੁੱਧ ਲਾ ਲਾ। ਹੁਣ ਸੱਸ ਨੇ ਕਿਹੜਾ ਉਹੀ ਗੱਲ ਢੋਲ ਵਾਲੇ ਨਾਲ ਗੱਲ ਕਰਕੇ ਪਵਾਉਣਾ ਹੁੰਦਾ ਦੁੱਧ, ਮੈਂ ਪਵਾਉਣਾ, ਹਿਸਾਬ ਅਸੀਂ ਕਰਨਾ, ਤੇ ਦੁੱਧ ਤੂੰ ਸਾਡਾ ਲਾ ਲੈਂਦੀ। ਤੈਨੂੰ ਆਖਿਆ ਦੋ ਕਿਲੋ ਦੁੱਧ ਲਾ ਲਾ ਸਾਡਾ।
ਚੱਲ ਹਜੇ ਹੁਣ ਤਾਂ ਕੇਰਾਂ ਤਾਂ ਲੱਗਿਆ, ਜੇ ਕੋਈ ਇੱਕ ਅੱਧਾ ਘਰ ਭਾਈ ਹਟਦਾ ਦਿਸਿਆ, ਫਿਰ ਉਦੋਂ ਮੈਂ ਤੁਹਾਡਾ ਜ਼ਰੂਰ ਲਾ ਲੂੰਗੀ, ਉਸ ਨੂੰ ਦੱਸ ਦੂੰਗੀ।
ਚੱਲ ਕੋਈ ਨਾ, ਦੱਸ ਦੀ ਫਿਰ ਤਾਈ।
ਹੈਂ? ਹਾਂ, ਮੈਂ ਤਾਂ ਆਪ ਕਹਿੰਦੀ ਹਾਂ ਹੁਣ ਚੱਲ ਐਂ ਵੀ ਸਾਡੇ ਨਾਲ ਤਾਂ ਸਾਡਾ ਘਰ ਦਾ ਸਰੀ ਜਾਂਦਾ, ਦੋ ਮੈਸਾਂ ਹੈਂ, ਨਾਲੇ ਚੱਲ ਸੇਰ ਦੁੱਧ ਪਾ ਦਿੰਦੇ ਆ ਭਾਈ, ਮੱਝਾਂ ਦਾ ਖਰਚਾ ਨਿਕਲ ਜਾਂਦਾ।
ਹੋਰ ਦੱਸ ਤਾਈ। ਹਾਂ। ਚੱਲ ਵਧੀਆ ਤਾਈ, ਤੁਹਾਡਾ ਤਾਂ ਥਾਂ ਖੁੱਲੇ ਹੈਗੇ, ਵਧੀਆ ਸਮਾਂ ਦੀ।
ਹਾਂ, ਹੋਰ ਤਾਂ ਹੀ ਤਾਂ ਕਹਿੰਦੇ
ਉਹੀ ਗੱਲ, ਹੁਣ ਅਸੀਂ ਤਾਂ ਨਾ ਪਸ਼ੂ ਡੰਗਰ ਰੱਖ ਸਕਦਾ ਨਾ ਹੋਰ ਆ, ਪੱਕੇ ਘਰਾਂ ਤੈਨੂੰ ਪਤਾ ਥੋੜਾ ਥਾਂ ਸਾਡੇ ਤਾਂ।
ਪੱਕੇ ਘਰਾਂ 'ਚ ਕਿਹੜੇ ਪੁੱਤ ਪਸ਼ੂ ਰੱਖੀ ਜਾਂਦੇ ਐ, ਤਾਂ ਹੀ ਤਾਂ।
ਹਾਂ।
ਤੇ ਬਾਕੀ ਮੈਂ ਇਹ ਗੱਲ ਕਹਿਣੀ ਆ, ਜਿਹੜਾ ਮੈਨੂੰ ਦੁੱਧ ਦੇ ਭਾਈ ਤੇਰੀ ਸੱਸ ਕੋਲੇ ਨਾ ਕਰੀ, ਤੈਨੂੰ ਪਤਾ ਉਹ ਤਾਂ ਉਹੀ ਕਹੂਗੀ, ਲੈ ਇਹਨਾਂ ਦੇ ਘਰ ਦਾ ਦੁੱਧ ਐ, ਇਹ ਦੁੱਧ ਮੰਗਣ ਆ ਗਈ ਫਲਾਨਾ, ਤੈਨੂੰ ਪਤਾ ਸੌ ਸੌ ਗੱਲਾਂ ਕਰਦੀ ਐ। ਉਸ ਤਾਂ ਉਹਦਾ ਸੁਭਾਅ ਜਿਹਾ ਹੈ ਨਹੀਂ ਚੱਜ ਦਾ।
ਨਹੀਂ ਤਾਈ, ਉਹ ਤਾਂ ਸੁਭਾਅ ਤਾਂ ਚੱਲ ਉਹਦਾ ਤਾਂ ਕੋਈ ਨਾ ਤਾਈ, ਉਹ ਤਾਂ ਮੇਰੇ ਨਾਲ ਵੀ ਤੈਨੂੰ ਪਤਾ ਹੀ ਕਰਦੀ ਹੈਗੀ। ਫਿਰ ਹੁਣ ਕੱਟਣੀਆਂ ਪੈਂਦੀਆਂ, ਕੀ ਕਰੀਏ।
ਹਾਂ, ਚੱਲ ਹੋਰ ਕੀ ਕਰੇ ਦੱਸ, ਕੱਟਣੀ ਆ ਪੁੱਤ, ਚੱਲ ਕੋਈ ਨਾ, ਤੇਰਾ ਘਰ ਹੈ, ਹੈਂ, ਲੜ ਕੇ ਵੀ ਇੱਥੇ ਹੀ ਰਹਿਣਾ, ਇੱਕ ਹੋ ਕੇ ਵੀ ਇੱਥੇ ਹੀ ਰਹਿਣਾ।
ਹੋਰ ਤਾਈ। ਤੇ ਤਾਂ ਹੀ ਤਾਂ ਫਿਰ ਤਾਈ ਹੁਣ ਚੁੱਪ ਰਹਿੰਦੇ ਆ, ਕਰੀਏ ਕੀ, ਸਾਰਾ ਦਿਨ ਤਾਂ ਹੁਣ ਲੜ ਲੜ ਵੀ ਨੀ ਟਾਈਮ ਪਾਸ ਹੁੰਦਾਗਾ।
ਹਾਂ, ਤੇ ਹੋਰ ਤੇਰੇ ਪੇਕਿਆਂ ਕਨੀ ਠੀਕ ਹੈ?
ਹਾਂ ਠੀਕ ਆ ਤਾਈ, ਵਧੀਆ ਨੇ ਸਾਰੇ, ਆਏ ਸੀਗੇ, ਮੁੜ ਗਏ ਅੱਜ ਫਿਰ।
ਹਾਂ, ਅੱਛਾ,
ਹਾਂ ਕੱਲ ਆ ਰਹੇ ਸੀ, ਸਾਰੇ ਆ ਰਹੇ ਸੀਗੇ ਕੱਲ।
ਚੱਲ ਵਧੀਆ, ਚੱਲ ਮੈਨੂੰ ਪਾ ਦੇ ਫਿਰ ਦੁੱਧ ਦੀ ਘੁੱਟ, ਆ ਜਾ।
ਪਾ ਦਿੰਦੀ ਤਾਈ ਦੁੱਧ, ਕੋਈ ਨਾ ਲੈ।
ਹੋਰ ਲੈ ਜਾ।
ਲੈ।
ਲੈ ਤਾਈ ਦੁੱਧ ਗਰਮ ਆ ਦੁੱਧ ਦਾ ਤਾਈ, ਹੁਣੇ ਉਬਾਲਾ ਦਵਾਇਆ ਸੀਗਾ ਮੈਂ।
ਚੱਲ ਕੁੜੇ, ਗਰਮ ਕਰ ਰੱਖਿਆ ਸੀ?
ਤੇ ਹੋਰ।
ਚੱਲ ਕੋਈ ਨਾ, ਮੈਂ ਤਾਂ ਦੇ ਦੂੰਗੀ ਭਾਈ। ਹੈ ਜੇ ਉਹ ਤਾਂ ਸਾਡੀ ਮੈਂਸ ਹੁਣ ਮਿਲ ਗਈ, ਫਿਰ ਤਾਂ ਮੈਂ ਹੁਣੇ ਹੀ ਫੜਾ ਜੂੰ, ਨਹੀਂ ਭਾਈ ਫਿਰ ਮੈਂ ਤੜਕੇ ਦੇ ਕੇ ਜਾਊਂਗੀ।
ਕੋਈ ਨਾ ਤਾਈ, ਮੇਰੀ ਮੰਮੀ ਸਾਹਮਣੇ ਨਾ ਆਈ ਗੜਬੀ ਲੈ ਕੇ ਤੂੰ। ਹੋਰ ਤੂੰ ਬਸ ਮੈਨੂੰ ਕੋਈ ਨਾ, ਤੂੰ ਮੈਨੂੰ ਭਾਂਡੇ ਹੀ ਫੜਾ ਦੀ ਇਕੱਲੇ।
ਚੱਲ ਉਹਦੇ ਸਾਹਮਣੇ ਤਾਂ ਨਹੀਂ ਆਉਂਦੀ। ਹਾਂ, ਤੂੰ ਐ ਕਰੀ, ਜਵਾਕ ਨੂੰ ਭੇਜ ਦੀ ਮੇਰੇ ਕੋਲੇ ਹੈ, ਤੇ ਜਵਾਕ ਨੂੰ ਐ ਕਹਿੰਦੀ ਵੀ ਤਾਈ ਨੂੰ ਐ ਕਹਿੰਦੀ ਮੇਰੀ ਮੰਮੀ ਨੇ ਬੁਲਾਇਆ, ਫਿਰ ਮੈਂ ਸਮਝ ਜੂੰਗੀ, ਫਿਰ ਮੈਂ ਦੁੱਧ ਲੈ ਆਉਂਗੀ ਜਦੇ ਉੱਤੇ ਆਕਰੇ ਹੋਈ ਤੇਰੀ ਸੱਸ।
ਚੰਗਾ ਤਾਈ, ਕੋਈ ਨਾ ਫੜਾ ਦੂੰਗੀ। ਹਾਂ, ਠੀਕ ਆ। ਹੋਰ ਤਾਈ, ਤੈਨੂੰ ਨਹੀਂ ਪਤਾ ਫਿਰ ਸੁਭਾਅ ਥੋੜਾ ਜਿਹਾ ਉਹ ਆ, ਉਹਦਾ ਤੈਨੂੰ ਪਤਾ ਹੀ ਆ ਫਿਰ।
ਹਾਂ ਹੋਰ ਨਾ ਪੁੱਤ, ਮੈਂ ਤਾਂ ਕਾਹਨੂੰ ਕਲੇਸ਼ ਪਵਾ ਕੇ ਰਾਜੀ ਆ ਤੇਰੇ ਨਾਲ, ਮੈਂ ਤਾਂ ਕਹਿੰਦੀ ਕਾਹਨੂੰ ਉਹ ਕਰੇ ਫਿਰ ਭਾਈ।
ਹਾਂ।
ਚੱਲ ਆਈ ਨਾ ਕਹੀ ਵੀ ਤਾਈ ਨੇ ਕਾਹਤੋਂ ਤੇਰੇ ਮੈਨੂੰ ਪੁੱਛੇ ਰਾਜੀ।
ਨਾ ਤਾਈ, ਮੈਂ ਨਹੀਂ ਗੱਲ ਕਰਦੀ, ਤਾਂ ਹੀ ਤੈਨੂੰ ਕਹਿੰਦੀ ਆ ਭਾਂਡੇ ਚੱਜ ਨਾਲ ਫੜਾ ਦੀ ਮੇਰੇ ਕੋਲ।
ਹਾਂ, ਚੱਲ ਚੰਗਾ, ਮੈਂ ਜਾਨੀ ਆ।
ਚੰਗਾ ਤਾਈ, ਚੰਗਾ।
ਹਾਂ।
ਲੈ ਤਾਈ ਨੂੰ ਦੁੱਧ ਦੇ ਤਾਂ ਦਿੱਤਾ ਪਾ ਕੇ, ਲੈ ਤਾਂ ਗਈ ਤਾਈ ਨੂੰ, ਨਾ ਸਿਆਣੀ ਬਿਆਣੀ ਹੁਣ ਜਵਾਬ ਦੇਣ ਜੋਗੀ। ਜੇ ਦੁੱਧ ਮੰਮੀ ਨੇ ਮੰਗ ਲਿਆ ਤਾਂ ਫਿਰ ਔਖਾ ਹੋ ਜਾਊਗਾ। ਚੱਲ।
ਕੁੜੇ ਕੀ ਗੱਲ ਭਾਈ, ਮੈਂ ਕਿਹੜੇ ਵੇਲੇ ਦੀ ਉੱਪਰ ਪਈ ਆ?
ਹਾਂ ਮੰਮੀ।
ਹਾਂ ਮੰਮੀ ਕੀ, ਮੈਂ ਤਾਂ ਉੱਤੇ ਪਈ ਆ ਵੀ ਮੇਰਾ ਕੋਈ ਦੁੱਖ ਦਾ ਪੁੱਛ ਲੈਂਦੀ ਭਾਈ। ਤੇ ਆ ਗੱਲਾਂ ਜੀ ਕਿਹਦੇ ਨਾਲ ਕਰੀ ਜਾਂਦੀ ਸੀ ਕੁੜੇ ਤੂੰ?
ਗੱਲਾਂ ਤਾਂ ਕਿਸੇ ਨਾਲ ਨਹੀਂ, ਉਹ ਬੰਤ ਤਾਈ ਆਈ ਸੀਗੀ।
ਕੀ ਲੈਣ ਆਈ ਸੀ?
ਕੁਛ ਨੀ, ਤਾਂ ਉਹੀ ਆਈ ਸੀ, ਉਹ ਤਾਂ ਕੰਮ ਸੀ ਥੋੜਾ ਜਿਹਾ। ਉਹ ਤਾਂ ਕਹਿੰਦੀ ਇੱਥੇ ਰਾਹ ਜਾਂਦੀ ਹੈ, ਤੁਰੀ ਆਈ ਆ, ਤਾਂ ਸ਼ਹਿਰ ਨਾਲ ਮਾਰਦੀ ਗੱਲਾਂ।
ਅੱਛਾ, ਤੇ ਮੈਂ ਤੈਨੂੰ ਦੁੱਧ ਦਾ ਕਿਹਾ ਸੀ ਵੀ ਵੀਰ ਦੁੱਧ ਦੇ ਦੇ ਘੁੱਟ ਮੈਨੂੰ, ਵੀ ਰੋਟੀ ਤਾਂ ਮੈਂ ਖਾਣੀ ਨਹੀਂ, ਦੁੱਧ ਪੀ ਲੂੰਗੀ। ਚੱਲ ਆਪ ਹੀ ਚੱਕ ਕੇ ਪੀ ਲੈਂਦੀ ਆ, ਹੋਰ ਕੀ ਆ। ਲੈ ਕੁੜੇ ਗੜਬੀ 'ਚ ਦੁੱਧ ਧਰਿਆ ਸੀਗਾ ਮੈਂ, ਕਿੱਧਰ ਗਿਆ?
ਦੁੱਧ ਤਾਂ ਚਾਹ ਕਰ ਲਈ ਸੀ ਮੰਮੀ।
ਤੇ ਚਾਹ ਮੈਨੂੰ ਤਾਂ ਦਿੱਤੀ ਨਹੀਂ ਤੂੰ।
ਚਾਹ ਕੀ, ਉਹ ਤਾਈ ਆਈ ਸੀ ਨਾ, ਉਹਦੇ ਵਾਸਤੇ ਚਾਹ ਕਰ ਲਈ ਸੀ, ਤਾਂ ਕਰਕੇ ਫਿਰ ਉਹ ਹੋ ਗਿਆ।
ਕਦੇ ਉਹਨੂੰ ਤਾਂ ਨਹੀਂ ਦੁੱਧ ਦੇਤਾ ਭੈਣੇ? ਤੁਹਾਡਾ ਪਤਾ ਹੀ ਨਹੀਂ, ਆਪ ਮਹਾਰੀਆਂ ਵਾਲੀਆਂ ਹੋ ਜਾਂਦੀਆਂ ਤੁਸੀਂ।
ਨਾ ਨਾ ਮੰਮੀ, ਦੁੱਧ ਉਹ ਨਹੀਂ ਲੈ ਕੇ ਗਈ ਗੀ, ਉਹਨੇ ਦੁੱਧ ਕਰਨਾ ਨਾ ਤਾਂ ਆਪਦੇ ਪਸ਼ੂ ਨੇਗੇ।
ਨੀ ਭੈਣੇ, ਮੈਂ ਜਾਣਦੀ ਆ ਵੀਰ, ਜਾਣਦੀ ਆ, ਪਹਿਲਾਂ ਮੈਂ ਆਈ ਆ, ਤੁਸੀਂ ਆਏ ਹੋ ਬਾਅਦ ਚੋਂ। ਮੈਨੂੰ ਤਾਂ ਪੁੱਛਿਆ ਨਹੀਂ ਕੀ ਗੱਲਾਂ ਕੀ ਕਹਿ ਕੇ ਗਈ ਹੋਊਗੀ, ਤੈਨੂੰ ਕਿਹਾ ਹੋਊਗਾ ਵੀ ਤੇਰੀ ਸੱਸ ਨੂੰ ਤਾਂ ਦੱਸੀ ਨਾ।
ਕਹਿਣਾ ਉਹਨੇ ਕੀ ਹੈਗਾ ਮੰਮੀ, ਮਾੜੀਆਂ ਮਾੜੀਆਂ ਗੱਲਾਂ ਤੇ ਨਹੀਂ ਉਹ ਕਰੀਦਾ ਹੁੰਦਾਗਾ, ਠੀਕ ਆ ਨਾ? ਕੋਈ ਨਾ।
ਮੈਂ ਕਿਉਂ ਕਰਦੀ ਆ ਮਾੜੀਆਂ ਮਾੜੀਆਂ ਗੱਲਾਂ ਤੇ? ਘੰਟਾ ਤਾਂ ਮੈਨੂੰ ਉੱਤੋਂ ਕਿਹੜੇ ਵੇਲੇ ਤੋਂ ਬੈਠੀ ਸੀ, ਤੇਰੇ ਨਾਲ ਗੱਲਾਂ ਕਰੀ ਜਾਂਦੀ ਸੀ ਕੁੜੇ। ਹਾਂ, ਤੂੰ ਤਾਂ ਆਈ ਨਹੀਂ ਦੇਖਿਆ, ਤੂੰ ਪਹਿਲਾਂ ਮੈਨੂੰ ਪੁੱਛ। ਸੌ ਪਰਸੈਂਟ ਦੁੱਧ ਉਹਨੂੰ ਦਿੱਤਾ, ਤੂੰ ਉਹੀ ਚਾਹ ਦਾ ਬਹਾਨਾ ਮਾਰੀ ਜਾਂਦੀ ਆ।
ਉਹ ਤਾਂ ਮੰਮੀ ਹੁਣ ਜਦੋਂ ਕੋਈ ਆ ਜੇ ਘੁੱਟ ਚਾਹ ਕਰਕੇ ਪਿਉਣੀ ਪੈਂਦੀ ਆ ਅਗਲੇ ਨੂੰ, ਐਂ ਕੀ ਹੁੰਦਾ ਹੁਣ ਦੱਸ।
ਪਿਉਣੀ ਪੈਂਦੀ ਆ ਕੁੜੇ, ਮੈਨੂੰ ਵੀ ਦੇਖ ਲੈਂਦੀ ਆ, ਤਾਂ ਦੇਖ ਲੈ ਵੀ ਤੇਰੀ ਸੱਸ ਉੱਤੇ ਪਈ ਆ। ਲੈ ਹੁਣ ਦੁੱਧ ਮੈਂ ਕਿੱਥੋਂ ਪੀਵਾਂ?
ਚੱਲ ਕੋਈ ਨਾ, ਕਰ ਦਿੰਨੇ ਆ ਚਾਹ ਤੈਨੂੰ, ਕਰ ਦਿੰਨੇ ਆ, ਕੋਈ ਨਾ ਪਾ ਦਿੰਨੇ ਆ।
ਮੇਰੇ ਤਾਂ ਸਿਰ ਦੁਖੀ ਜਾਂਦਾ, ਕਿੱਥੋਂ ਲਿਆਵਾਂ ਦੁੱਧ? ਉਹਨਾਂ ਨੇ ਤਾਂ ਸੱਜਰ ਸੂਈਆਂ ਖੜੀਆਂ ਨੇ, ਤਾਂ ਵੀ ਦੁੱਧ ਇੱਥੇ ਆ ਜਾਂਦੀਆਂ ਭਾਂਡਾ ਚੱਕ ਕੇ ਉਹ ਤਾਂ।
ਕੋਈ ਨਾ, ਤੈਨੂੰ ਵੀ ਪਾ ਦਿੰਨੇ ਆ ਦੁੱਧ 'ਚ ਪੱਤੀ, ਕੋਈ ਰਹਿੰਦਾ ਨਹੀਂ ਤੇਰੇ ਦੁੱਧ ਤੈਨੂੰ ਕਰਕੇ ਦੇਵਾਂਗੇ, ਕੋਈ ਨਾ।
ਲੈ ਪਾ ਕੇ ਦੇ ਦੇ ਫਿਰ ਵੀਰੇ, ਫਰਿੱਜ 'ਚ ਤਾਂ ਕੁਛ ਹੈ ਨਹੀਂ, ਲੈ ਪਾ ਦੇ, ਕਿੱਥੋਂ ਪਾਏਂਗੀ ਦੁੱਧ?
ਕੋਈ ਨਾ।
ਲੈ ਦੇ ਦੇ ਫਿਰ, ਮੈਨੂੰ ਤਾਂ ਹੁਣੀ ਪੀਣਾ ਮੈਂ ਤਾਂ।
ਮਾਂ ਮਾੜਾ ਜਿਹਾ ਜਰਾਂਦ ਰੱਖਿਆ ਕਰ, ਐਡੀ ਵੀ ਨਾ ਤੱਤੀ ਕਾਹਲੀ ਕਰਿਆ ਕਰ।
ਜਰਾਂਦ ਕਿਵੇਂ ਰੱਖ ਲਾਂ ਮੈਂ? ਉਹਨਾਂ ਨਾਲ ਤਾਂ ਤੂੰ ਗਰਮਾਲੇ ਮਾਰਦੀ ਆ, ਮੈਨੂੰ ਤੂੰ ਪੁੱਛਿਆ ਨਹੀਂ ਵੀ ਤੇਰਾ ਕੁਛ ਦੁਖਦਾ ਭਾਈ।
ਸਾਰਾ ਦਿਨ ਪੁੱਛਦੇ ਹੀ ਰਹਿੰਦੇ ਤੈਨੂੰ, ਉਹ ਤਾਂ ਬਿੰਦ ਝੱਟ ਕਦੇ ਆਉਂਦੀ ਆ, ਅਗਲੀ ਕਦੇ ਨਹੀਂ ਆਉਂਦੀ। ਹੁਣ ਮੇਰੇ ਕੋਲ ਕਿਹੜਾ ਸਾਰਾ ਦਿਨ ਹੀ ਬੈਠੀਆਂ ਰਹਿੰਦੀਆਂ ਨੇ ਇੱਥੇ।
ਨੀ ਮੈਂ ਜਾਣਦੀ ਆ ਭੈਣੇ, ਜਾਣਦੀ ਆ, ਸੌ ਸੌ ਟੂਣੇ ਕਰਦੀ ਆ, ਦੁੱਧ ਵਾਰ ਨਾ ਦਿਆ ਕਰੋ ਵੀਰ, ਨਾ ਦਿਆ ਕਰੋ। ਆਈ ਨਹੀਂ ਪਤਾ ਅੱਜ ਕੱਲ ਲੋਕ ਪਾਣੀਆਂ ਤੇ ਵੀ ਟੂਣੇ ਕਰਦੇ ਨੇ, ਤੂੰ ਤਾਂ ਫੇਰ ਵੀ ਦੁੱਧ ਦੇਤਾ ਚੱਕ ਕੇ। ਢੋਲਾਂ ਵਾਲੇ ਦੁੱਧ ਨੇ ਆਪਣੇ ਤਾਂ, ਅੱਗੇ ਆਪਣੇ ਕਿਹੜੇ ਇੱਥੇ ਬੂਰੀਆਂ ਖੜੀਆਂ ਨੇ।
ਮੰਮੀ ਜੇ ਦੁਨੀਆ ਤਵੀਤ ਤਵੀਤ ਧਾਗਿਆਂ ਨਾਲ ਹੀ ਦੁਨੀਆ ਮਰਨ ਲੱਗੀ ਨਾ, ਬੰਦਾ ਰੋਜ਼ ਮਾਰ ਕੇ ਸੌਂਦਾ ਐ ਤਾਂ ਫਿਰ ਐ ਕੁਛ ਨਹੀਂ ਹੁੰਦਾ ਹੁੰਦਾ।
ਵੀਰ ਤੁਹਾਨੂੰ ਨਹੀਂ ਪਤਾ ਭਾਈ, ਤੁਹਾਨੂੰ ਨਹੀਂ, ਤੁਸੀਂ ਅੱਜ ਦੇ ਜ਼ਮਾਨੇ ਦੇ ਹੋ, ਮੈਂ ਸਦੀਆਂ ਦੀ ਆ, ਬਹੁਤ ਪੁਰਾਣੀ ਆ ਮੈਂ।
ਚੱਲ ਗਾਹਾਂ ਤੋਂ ਨਾ ਦੇਵਾਂਗੇ ਫਿਰ, ਹੋਰ ਕੀ ਹੈਗਾ।
ਹਾਂ ਗੱਲ ਤੇ ਆ ਜਾਇਆ ਕਰੋ ਵੀਰ, ਇੱਕ ਤਾਂ ਅੱਜ ਕੱਲ ਦੀਆਂ ਆਉਂਦੀਆਂ ਨਹੀਂ, ਆਪ ਮਹਾਰੀ ਬਾਹਲਾ ਚਲਾਉਣ ਲੱਗ ਜਾਂਦੀਆਂ ਨੇ, ਉਹੀ ਸਮਝ ਰੱਖੀਆਂ ਨੇ ਸੱਸਾਂ ਨੂੰ ਤਾਂ ਵੀ ਉਹ ਫਿਰਦੀਆਂ ਭੌਂਕਦੀਆਂ ਤਾਂ। ਚੱਲ ਭਾਈ ਮਰਜ਼ੀ ਆ ਤੁਹਾਡੀ, ਮੈਂ ਤਾਂ ਦੁੱਧ ਦੀ ਘੁੱਟ ਦੇ ਦੇਂਗੀ ਤਾਂ ਠੀਕ ਆ, ਚਾਹ ਦੀ ਘੁੱਟ ਦੇ ਦੇਂਗੀ ਤਾਂ ਠੀਕ ਆ, ਨਹੀਂ ਬੈਠੀ ਆ ਮੈਂ ਤਾਂ।
ਮੈਂ ਤਾਂ ਕੋਈ ਨਹੀਂ ਮੰਮੀ ਸਮਝਦੀ।
ਚੱਲ ਦੇ ਦੇ ਹੁਣ, ਮੈਨੂੰ ਕੀ ਦਿੰਨੀ ਆ।
ਕੋਈ ਨਾ, ਚੱਲ ਕੋਈ ਨਾ ਮੰਮੀ, ਦੇ ਦਿੰਨੀ ਆ ਤੈਨੂੰ ਦੁੱਧ, ਬਣਾ ਦਿੰਨੀ ਆ, ਠੀਕ ਆ। ਚੱਲ ਮੰਮੀ ਨੂੰ ਤਾਂ ਕਰਕੇ ਦੇਵਾਂ ਤੇਰਾ ਚਾਹ, ਨਹੀਂ ਇਹਦਾ ਰੌਲਾ ਪਾਉਣੋਂ ਨਹੀਂ ਹਟਣਾ ਜਿਹੜਾ ਘੁੱਟ ਪਿਆ ਗਾ, ਫਿਰ ਦੇਖਦੇ ਆ ਮੰਗਾਉਂਗੀ। ਚੱਲ ਪਿਆ ਇੰਨਾ ਤੇਰਾ ਚਾਹ ਕਰ ਦਾਂ। ਆਏ ਕਹਿ ਦੂੰਗੀ ਦੁੱਧ 'ਚ ਪੱਤੀ ਪਾਈ ਹੈਗੀ, ਵਿੱਚ ਪਾਣੀ ਬਣਾ ਲੈਂਦੇ ਆ, ਹੋਰ ਕੀ ਆ ਫਿਰ, ਹੋਰ ਤਾਂ ਕੋਈ ਇਲਾਜ ਨਹੀਂ ਹੁਣ। ਇਹ ਤਾਂ ਖਹਿੜਾ ਨਹੀਂ ਛੱਡਣਾ, ਆਇਆਂ ਨੂੰ ਉਹਨਾਂ ਨੂੰ ਉਂਗਲਾਂ ਲਾ ਦੂ, ਦੁੱਧ ਦੇਤਾ ਤਾਈ ਨੂੰ, ਫਲਾਨਾ ਦੇਤਾ, ਐਂ ਕਰੀ ਜਾਊਗੀ। ਕੀ ਕਰੀਏ ਹੁਣ? ਕਹਿਣੀ ਆ ਮੰਮੀ ਖੜ ਜਾ ਦੋ ਮਿੰਟ, ਚਾਹ ਬਣੀ ਪਈ ਆ, ਹੁਣ ਵਾਲ ਕੇ ਦੇ ਦੇਣੀ ਆ। ਉਹਨੂੰ ਕਿਹੜਾ ਐਂ ਕਹਿਣਾ ਵੀ ਦੁੱਧ 'ਚ ਪੱਤੀ ਪਾਈ ਆ। ਬਣਾ ਕੇ ਚਾਹ ਵੀ ਚਾਹ ਪੀ ਲੈ ਭਾਈ ਤੂੰ।